ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆ ਰਹੇ ਹਾਂ ਤਿੰਨ ਫਾਰਮ 60 ਤੇ ਇੱਕ ਫਾਰਮ 65। ਜੇਕਰ ਆਪਣੀ ਵੀਡੀਓ ਚੰਗੀ ਲੱਗਦੀ ਹੈ, ਉਹਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਆਜੋ ਆਪਾਂ ਕਰਦੇ ਹਾਂ ਇਕੱਲੇ ਇਕੱਲੇ ਟਰੈਕਟਰ ਕਰਦੇ ਹਾਂ। ਆਜੋ ਆਪਾਂ ਟਰੈਕਟਰ ਦੀ ਗੱਲਬਾਤ। ਸਭ ਤੋਂ ਪਹਿਲਾਂ ਜੀ ਫਾਰਮ 60 EPI, 2014 model ਜੀ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ। ਨਾਲ ਦੇ ਟਾਇਰ 60 70 ਪੈਸੇ ਨੇ। ਟਰੈਕਟਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸਾਰਾ A to Z original tractor ਹੈ ਜੀ। ਪਿੱਛੋਂ ਲਿੰਕਾਂ ਲੂੰਕਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਰੇਟ ਹੈ ਜੀ 4,10,000। ਅੱਗੇ ਜੀ ਫਾਰਮ 65, 2011 ਮਾਡਲ ਹੈ, ਟੌਪ ਮਾਡਲ ਹੈ, ਟੌਪ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ। ਜੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਪਹਿਲਾਂ BKT ਦੇ 750 16 ਦੇ ਜੀ, ਕਮਾਂਡਰ ਵਾਲੇ ਪੂਰੇ ਸੋਹਣੇ ਟਾਇਰ ਹੈ, 90 95 ਪੈਸੇ, ਪਿਛਲੇ 75 80 ਪੈਸੇ ਟਾਇਰ ਆ। ਰਿਮਾਂ ਰੁਮਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਓਰੀਜਨਲ ਟਰੈਕਟਰ ਹੈ ਸਾਰਾ। 2011 ਮਾਡਲ ਹੈ, ਪੰਜਾਬ ਨੰਬਰ ਹੈ, ਟੌਪ ਮਾਡਲ ਹੈ, ਸੁਪਰ ਮੈਕਸ ਟਰੈਕਟਰ ਹੈ। ਜੇ ਰੇਟ ਦੀ ਗੱਲ ਕਰੀਏ ਤਾਂ 3,75,000 ਰੁਪਏ। ਅੱਗੇ ਬਾਈ ਜੀ ਗੱਲ ਕਰੀਏ ਫਾਰਮ 60 98 ਮਾਡਲ ਦੀ, ਪੰਜਾਬ ਨੰਬਰ ਹੈ ਜੀ। ਮੂਹਰਲੇ ਟਾਇਰ ਨਵੇਂ ਆ, ਪਿਛਲੇ 40 45 ਪੈਸੇ, A to Z tractor original ਹੈ ਜੀ। ਸ਼ੋਅ ਸ਼ੂ ਦਾ ਰੰਗ ਤੁਸੀਂ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਪੂਰਾ ਵਧੀਆ ਓਕੇ ਟਰੈਕਟਰ ਹੈ ਜੀ। ਬਾਡੀ ਬੂਡੀ ਦਾ ਪੂਰਾ ਸਾਫ਼ ਟਰੈਕਟਰ ਹੈ। ਪਿੱਛੋਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਮਗਰਾੜ ਟਰੈਕਟਰ ਨੂੰ ਉੱਚੇ ਮਾਡਲ ਦੇ ਦੁਬਾਰਾ ਨਵੇਂ ਲੱਗੇ, 7-8 ਮਾਡਲ ਦੇ ਬੰਦ ਗੋਲਿਆਂ ਵਾਲੇ ਓਰੀਜਨਲ ਮਗਰਾੜ ਲੱਗੇ ਹੋਏ ਆ ਜੀ। ਇਹਨਾਂ ਦੀ ਗਲਣ ਦੀ ਕੋਈ ਸਮੱਸਿਆ ਨਹੀਂ ਆਉਂਦੀ ਤੇ ਬਾਕੀ ਬਾਡੀ ਦਾ ਟਰੈਕਟਰ ਸਾਰਾ ਓਰੀਜਨਲ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈਗਾ ਜੀ 1,65,000 ਰੁਪਈਆ, ਪੰਜਾਬ ਨੰਬਰ। ਅੱਗੇ ਆ ਜਾਂਦਾ ਜੀ ਫਾਰਮ 60 ਕਲਾਸਿਕ, 2015 ਮਾਡਲ ਹੈ ਜੀ। ਪੂਰੀ ਸਾਫ਼ ਕੰਡੀਸ਼ਨ ਦਾ ਓਰੀਜਨਲ ਟਰੈਕਟਰ ਹੈ ਜੀ। ਟੌਪ ਮਾਡਲ ਹੈ ਜੀ, ਕਾਲੇ ਸਟਿੱਕਰਾਂ 'ਚ ਕਲਾਸਿਕ ਮਾਡਲ ਹੈ। ਰਿਮਾਂ ਰੁਮਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਹੁੱਕ ਹੱਕ, ਮਗਰਾੜ ਮਗਰੂੜ ਬਹੁਤ ਸਾਫ਼ ਨੇ ਟਰੈਕਟਰ ਦੇ। ਰੇਟ ਦੀ ਗੱਲ ਕਰੀਏ ਤਾਂ 4,35,000 ਰੁਪਈਆ ਰੇਟ ਹੈ ਜੀ। ਇਸ ਤੋਂ ਬਿਨਾਂ ਆਪਣੇ ਕੋਲੇ ਹਰਿਆਣਾ ਨੰਬਰ 2005 ਮਾਡਲ ਟਰੈਕਟਰ ਹੈ ਜੀ। ਇਹਦੀ ਸ਼ੋਅ ਪੇਂਟ ਹੋਈ ਵੀ ਹੈ ਜੀ, ਬਾਕੀ ਟਰੈਕਟਰ ਓਰੀਜਨਲ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 2,45,000 ਹੈ। ਟਾਇਰਾਂ ਦੀ ਗੱਲ, 91 ਪੈਸੇ ਇਹਦੇ ਟਾਇਰ ਹੈ ਜੀ।
14 ਦੇ ਟਾਇਰਾਂ, ਸੌਰੀ, ਇਹ 14 ਦੇ ਟਾਇਰਾਂ 'ਚ ਟਰੈਕਟਰ ਹੈ ਜੀ। 90 95 ਪੈਸੇ ਇਹਦੇ ਟਾਇਰ ਹੈ। ਡਬਲ ਕਲੱਚ ਹੈ ਜੀ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਸੀਟ ਸੂਟ ਨਵੀਂ ਲੱਗੀ ਹੈ। ਇਸ ਤੋਂ ਬਿਨਾਂ ਹੀ ਭਰਾਵੋ ਆਪਣੇ ਕੋਲੇ ਕਾਫੀ ਟਰੈਕਟਰ ਹੁੰਦੇ ਆ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਮੋਬਾਈਲ ਨੰਬਰ ਹੈਗਾ 9855400499। ਇੱਕ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਫੋਨ ਦਾ ਟਾਈਮ ਹੈ, ਉਹ ਸਵੇਰੇ 9 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੈ। ਕਈ ਭਰਾ ਰਾਤ ਨੂੰ 8-8 ਵਜੇ, 9-9 ਵਜੇ ਵੀ ਫੋਨ ਕਰੀ ਜਾਂਦੇ ਆ। ਜਿਹੜਾ ਟਾਈਮ ਆ ਸਵੇਰੇ 9 ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ, ਤੁਸੀਂ ਭਰਾ ਫੋਨ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ।